ਲੈ ਲੈ ਰਹੇ ਹੋ ਕੰਗਨਾ ਰਣੋਤ ਨੂੰ ਜਿਸ ਤਰੀਕੇ ਸੀਐਸਐਫ ਜਵਾਨ ਕੀ ਤਰਫੇ ਚਾਟਾ ਮਾਰਾ ਗਿਆ ਉਸਕੇ ਬਾਅਦ ਇਹ ਆਇਆ ਕਿ ਪਾਕਿਸਤਾਨੀ ਹੈ ਪੰਜਾਬ ਦੇਖੋ ਪਤਾ ਕੀ ਦੇਖੋ ਉਹੋ ਇੱਕ ਗੁੱਸਾ ਉਹਨੇ ਪਹਿਲਾ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਹੈ ਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਭਾਵੇਂ ਇਲੈਕਟਿਡ ਐਮਪੀ ਬਣ ਕੇ ਉਹਨੂੰ ਇਹ ਕਹਿਣਾ ਸਾਰੇ ਪੰਜਾਬ ਹੀ ਅੱਤਵਾਦੀ ਹੈ ਸਾਰੇ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟਰਿਕ ਟਨ ਕਣਕ ਦੇਉਂਗਾ ਹਾਂ ਐ ਐਸੇ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟਰਿਕ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ 50 ਦੇ ਵਿੱਚ ਤਾਂ ਤਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ +50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀ ਆ ਦਿਵਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਦੇ ਨੇ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਐ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਐ ਤੋ ਤੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ ਮਾਰ ਸਾਬ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੇ ਤੁਹਾਡੇ ਕੋਲ ਫੀਡਬੈਕ ਆ ਰਿਹਾ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੇ ਨੀਤੀਆਂ ਸੀਗੀਆਂ ਉਹਨੂੰ ਉਸ ਤਰ੍ਹਾਂ ਡ੍ਰਾਈਵਰ ਦੇਚ ਨਹੀਂ ਗਿਆ ਜਾਂ ਫਿਰ ਕੋਈ ਅਫਸਰ ਸਹੀ ਦੇ ਪੱਧਰ ਦੇ ਉੱਤੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਹੇ ਹੋ ਮੈਂ ਦੇਖੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਐਦਾਂ ਦੀ ਨਹੀਂ ਹੈਗੀ ਜਿਹੜੀ ਐਂਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕੰਮ ਜਾਂ ਨਾ ਹੋਈ ਹੋਈ ਹੈ ਸੋ ਅਗਲੀ ਵਾਰ ਕਰ ਲਾਂਗੇ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 35 50 ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਬਾਰੇਂ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ ਜਿਹਨੇ ਜਿਹਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਏ ਤੇ ਵੱਡੇ ਵੱਡੇ ਜੇ ਆਰ ਕੇ ਸਿੰਘ ਵਰਗੇ ਜਾਂ ਸਮ੍ਰਿਤੀ ਰਾਨੀ ਵਰਗੇ ਇਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਬਾਦ ਸੀਟ ਆ ਗਈ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੁਰੀ ਸਰਕਾਰ ਤੋੜ ਦਿਆਂਗੇ ਤੁਨੂ ਆਕ ਕਰ ਦਿਆਂਗੇ ਉਹ ਤਾਂ ਨਹੀਂ ਚੱਲਣਾ ਹੋ ਠੀਕ ਹੈ ਨਾ ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖ ਰਿਹਾ ਕੋਈ ਔਨ ਸਾਰੀ ਉਹਨਾਂ ਨੇ ਮੁੱਦਾ ਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀ ਵੀਰ ਵਾਲਾ ਕਿ ਅਗਨੀ ਵੀਰ ਬਾਰੇ ਦੱਸੋ ਕਿ ਤਿੰਨ ਸਾਲਾਂ ਦੇ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇਹਤੇ ਪੜਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨਾ ਆਈਪੀਐਸ ਬਣਨਾ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ ਉਹ ਵਾਪਸ ਲੈਣੀਆਂ ਪੈਣਗੀਆਂ ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿਲ ਹੈ ਉਹਦੇ ਬਾਰੇ ਵੀ ਦੱਸਣਾ ਪਊਗਾ ਮਾਨ ਸਰ ਮਾਨਤਾ ਕਾਂਗਰਸ ਕੇ ਸਾਥ ਕਾਂਗਰਸ ਕੇ ਸਾਥ ਜੋ ਗੱਠਜੋੜਨ ਹੋਇਆ ਥਾ ਇੰਪਲੇਮੈਂਟ ਇੰਸਟਾਲਮੈਂਟ ਜੋ ਹੈ ਜਾਰੀ ਕਰਦੀ ਹੈ ਇੰਸਟਾਲਮੈਂਟ ਜਾਰੀ ਕੀਤੀ ਹੈ ਮੋਦੀ ਸਾਹਿਬ ਨੇ ਉਸ ਨੂੰ ਕਿਵੇਂ ਦੇਖਦੇ ਹੋ ਉਹ ਤਾਂ ਪਹਿਲੇ ਸੇ ਰੁਕੀ ਹੋਈ ਥੀ ਉਸਕੇ ਮਤਲਬ ਕੋ तो वो वो तो किसान निधि तो पहले से ही इनकी स्कीम थी वो जारी कर दिया तो हमारा पोस्ट मैट्रिक का रुका हुआ था हमने इकानवे करोड़ हमने जारी कर दिया तो मैं नहीं चाहता एक भी पैसा एस, इस वजह से रुके के मेरे साइन नहीं हुए या मीटिंग नहीं हुई किसी लेवल पे कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो ਚਾਹੇ ਉਹ ਖੇਤੋ ਵਾਲੀ ਹੋ ਚਾਹੇ ਉਹ ਇੰਡਸਟਰੀ ਵਾਲੀ ਹੋ ਤਾਂ ਹਮ ਉਸਕੇ ਲਈ ਪੂਰਾ ਬਚਨ ਬਤ ਹੈ ਸਾਡੇ ਕੋਲ ਸਰਪਲਸ ਬਿਜਲੀ ਹੈ ਹਮ ਕਈ ਸਟੇਟਾਂ ਕੋ ਹਮ ਦੇ ਚੁਕੇ ਹੈ ਤਾਂ ਨੈਸ਼ਨਲ ਐਕਸਚੇਂਜ ਸੇ ਵਾਪਸ ਵੀ ਲੈ ਸਕਤੇ ਹਾਂ ਤਾਂ ਬੜੀ ਅਚੀ ਪਲੈਨਿੰਗ ਸੇ ਚੱਲ ਰਹੇ ਹੈ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਈ ਅਸੀਂ ਤੁਹਾਡੇ ਨਾਲ ਪਿਆ ਆਮ ਘਰਾਂ ਤੋਂ ਆ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀ ਸੋ ਮੈਂ ਕੰਮ ਤੇ ਆ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਥਨ ਬਹੁਤ ਜ਼ਰੂਰੀ ਹੈ ਕਿ ਕਿੱਥੇ ਕੋਈ ਕਮੀ ਰਹੀ ਹੈ ਜਿੱਥੇ ਕਮੀ ਰਹੀ ਹੈ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਮਾਨ ਸਾਹਿਬ ਆਪ ਨੇ ਕਿਹਾ ਆਤਮ ਚਾਰ ਤਰੀਕ ਤੋਂ ਬਾਅਦ ਮਾਨ ਸਾਹਿਬ ਵੀ ਗੰਝ ਆ ਰਹੇ ਆ ਇਹ ਤੋਂ ਉਹ ਆਪਣਾ ਮਤਲਬ ਬਚਾ ਲੈ ਉਹੀ ਬਹੁਤ ਹੈ ਮਾਨ ਸਾਹਿਬ ਆਪ ਨੇ ਕਿਹਾ ਮੰਥਨ ਕਰਨਗੇ ਕਾਂਗਰਸ ਕੇ ਸਾਥ ਜੋ ਗੁਰਵੰਦਨ ਹੋਇਆ ਥਾ ਉਸਕਾ ਆਪਕੋ ਕੀ ਲੱਗਤਾ ਹੈ ਕਿ ਕਾਂਗਰਸ ਕੋ ਜ਼ਿਆਦਾ ਫਾਇਦਾ ਹੋਇਆ ਹੈ ਆਮ ਜਨਤਾ ਦੇ ਕਰੇ ਤੋ ਪਤਾ ਲੱਗੂਗਾ ਜੀ ਦੇਖੋ ਠੀਕ ਹੈ ਨਾ ਇਹ ਤੱਕ ਗੱਲਬਾਤ ਕਰਦੇ ਆਂ ਕਿ ਕਾਂਗਰਸ ਜੋ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲੇ ਵਾਲੀ ਸੀਟ ਪਰ ਨਾਲ ਨਾਲ ਜਿਹੜਾ ਖਹਿਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲੂਗਾ ਸਾਤੀਜੇ ਨੰਬਰ ਤੇ ਆਇਆ ਕੋਈ ਚੌਥੇ ਤੇ ਆਇਆ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਏ ਸੋ ਸੋ 11 ਸੀਟਾਂ ਦੇ ਨਿਜਮਾਨਤਾ ਜਾਂਦੇ